ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜੋ ਬੰਨਾਂ ਨੂੰ ਢਾਹ ਲੱਗੀਆਂ ਸਨ, ਉਹਨਾਂ ਨੂੰ ਰੋਕਣ ਵਾਸਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਜਾ ਰਹੇ ਹਨ ਅਤੇ ਇਸੇ ਦੇ ਸਬੰਧ ਵਿੱਚ ਹੀ ਅੱਜ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਵਿਸ਼ੇਸ਼ ਤੌਰ ਤੇ ਨਕੋਦਰ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਪਹੁੰਚੇ, ਜਿੱਥੇ ਕਿ ਮਿੱਟੀ ਦੇ ਬੋਰੇ ਭਰੇ ਜਾ ਰਹੇ ਹਨ ਅਤੇ ਟਿੱਪਰ ਤੇ ਟਿੱਪਰ ਭੇਜੇ ਜਾ ਰਹੇ ਹਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਜਿੱਥੇ ਕਿ ਦਰਿਆਵਾਂ ਦੇ ਨਾਲ ਲੱਗਦੇ ਬੰਨਾਂ ਨੂੰ ਢਾਹ ਲੱਗ ਗਈਆਂ ਸਨ, ਉਹਨਾਂ ਨੂੰ ਭਰਨ ਵਾਸਤੇ। ਅਤੇ ਇਸੇ ਦੇ ਸਬੰਧ ਵਿੱਚ ਹੀ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਮਹਿਤਪੁਰ ਦੇ ਇਲਾਕੇ ਦੇ ਵਿੱਚ ਇੱਕ ਦਰਿਆ ਦੇ ਬੰਨ੍ਹ ਨੂੰ ਢਾਹ ਲੱਗ ਗਈ ਸੀ, ਉਸ ਨੂੰ ਭਰਨ ਵਾਸਤੇ ਇਹ ਮਿੱਟੀ ਲਗਾਤਾਰ ਨਕੋਦਰ ਤੋਂ ਭੇਜੀ ਜਾ ਰਹੀ ਹੈ। ਅਤੇ ਉਹਨਾਂ ਨੇ ਇਸ ਮੌਕੇ ਇਹ ਵੀ ਕਿਹਾ ਕਿ ਜੋ ਲੋਕ ਅਫਵਾਹਾਂ ਫੈਲਾ ਰਹੇ ਹਨ, ਉਹਨਾਂ ਨੂੰ ਵੀ ਮੈਂ ਅਪੀਲ ਕਰਦੀ ਹਾਂ ਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਈਆਂ ਜਾਣ, ਤਾਂ ਕਿ ਲੋਕਾਂ ਦੇ ਵਿੱਚ ਜੋ ਦਹਿਸ਼ਤ ਦਾ ਮਾਹੌਲ ਬਣਿਆ ਹੈ ਉਸ ਨੂੰ ਖਤਮ ਕੀਤਾ ਜਾ ਸਕੇ। ਅਤੇ ਉਹਨਾਂ ਨੇ ਜੋ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ, ਉਸ ਬਾਰੇ ਵੀ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ। ਅਤੇ ਇਸ ਮੌਕੇ ਉਹਨਾਂ ਨੇ ਜੋ ਬੀਬੀਆਂ ਹਰ ਬੋਰੇ ਭਰ ਰਹੀਆਂ ਸਨ ਮਿੱਟੀ ਦੇ, ਉਹਨਾਂ ਨਾਲ ਵੀ ਵਿਸ਼ੇਸ਼ ਮੁਲਾਕਾਤ ਕੀਤੀ ਅਤੇ ਉਹਨਾਂ ਦਾ ਹਾਲ ਚਾਲ ਜਾਣਿਆ ਅਤੇ ਉਹਨਾਂ ਨੂੰ ਹ- ਜੋ ਕੋਈ ਵੀ ਦੁੱਖ ਤਕਲੀਫ ਸੀ ਉਸ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਅਤੇ ਇਸ ਮੌਕੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਦੇ ਨਾਲ ਨਕੋਦਰ ਮਾਰਕੀਟ ਕਮੇਟੀ ਦੇ ਚੇਅਰਮੈਨ ਕਰਨੈਲ ਰਾਮ ਬਾਲੂ ਅਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ।
ਅੱਜ ਜਿਹੜੇ ਟਰੱਕ ਭੇਜੇ ਜਾ ਰਹੇ ਮਿੱਟੀ ਦੇ, ਕੀ ਕਹਿਣਾ ਚਾਹੋਗੇ?
ਅ, ਸਾਡੇ ਇੱਥੇ ਅ, ਮਹਿਤਪੁਰ ਦੇ ਵਿੱਚ ਮੰਢਾਲਾ ਛੰਨਾ ਦੇ ਵਿੱਚ ਦਰਿਆ ਨੂੰ ਢਾਹ ਲੱਗ ਰਹੀ ਹੈ, ਜਿੱਥੇ ਪਿਛਲੇ ਕਾਫੀ ਦਿਨਾਂ ਤੋਂ ਅ, ਨਕੋਦਰ ਹਲਕੇ ਦੇ ਵਿੱਚੋਂ ਜਿਹੜੇ ਆ ਉਹ ਬੋਰੇ ਭਰ ਭਰ ਕੇ ਜਾ ਰਹੇ ਆ। ਅ, ਜਿਵੇਂ ਕਿ ਜ਼ਰੂਰਤ ਆ ਸਾਨੂੰ ਹਰ ਇੱਕ ਦਾ ਸਾਥ ਦੇਣ ਦੀ, ਜਿੱਥੇ ਵੀ ਕਿਤੇ ਪਰਮਾਤਮਾ ਨੇ ਜੇ ਸਾਡੇ ਬਚਾਅ ਕੀਤਾ ਹੈ ਤੇ ਜੇ ਅਸੀਂ ਹੁਣ ਇੱਥੋਂ ਵਿਹਲੇ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਸੇ-ਪਾਸੇ ਆਪਣਾ ਧਿਆਨ ਦੇ ਕੇ ਉੱਥੇ ਬਾਰੇ ਵੀ ਓਨੀ ਨਿਗਰਾਨੀ ਕਰੀਏ, ਓਨੀ ਮਦਦ ਕਰੀਏ ਜਿੰਨੀ ਅਸੀਂ ਆਪਣੇ ਹਲਕੇ ਦੀ ਕਰਦੇ ਹਾਂ। ਉਹਦੇ ਤਹਿਤ ਅ, ਤਕਰੀਬਨ ਪਿਛਲੇ ਕਾਫੀ ਦਿਨਾਂ ਤੋਂ ਰੋਜ਼ ਕਦੀ ਡੇਢ ਸੌ, ਕਦੀ ਸੌ ਇੰਨੇ ਮੁਲਾਜ਼ਮ ਜਿਹੜੇ ਆ ਇੱਥੇ ਅ, ਨਰੇਗਾ ਵਰਕਰ ਕੰਮ ਕਰਦੇ ਆ ਔਰ ਉਹ ਬੋਰੇ ਭਰ ਭਰ ਕੇ ਤੇ ਅ, ਮੰਢਾਲਾ ਛੰਨਾ ਜਿੱਥੇ ਢਾਹ ਲੱਗੀ ਹੋਈ ਹੈ ਦਰਿਆ ਨੂੰ, ਉੱਥੇ ਭੇਜੇ ਜਾ ਰਹੇ ਆ ਲਗਾਤਾਰ।
ਕੀ ਅਹ, ਕੀ ਹਾਲਾਤ ਹੈਗੇ?
ਬਿਲਕੁਲ ਠੀਕ ਹੈ, ਬਿਲਕੁਲ ਸੇਫ ਆ, ਕੋਈ ਏਡਾ ਮਸਲਾ ਨਹੀਂ ਹੈ। ਅ, ਪਰ ਇਹ ਆ ਕਿ ਵੀ ਅਸੀਂ ਕਿਸੇ ਅ, ਕਹਿੰਦੇ ਹੁੰਦੇ ਕਿ ਵੀ ਆਫਤ ਦਾ ਨਹੀਂ ਵੇਟ ਕਰਨੀ, ਉਸ ਤੋਂ ਪਹਿਲਾਂ ਅ, ਜਿਹੜਾ ਜਿੱਥੇ ਕਿਤੇ ਢਾਹ ਲੱਗ ਗਈ ਆ ਉਹਨੂੰ ਅ, ਪੱਕਾ ਕਰਕੇ ਤਾਂ ਅ, ਲੋਕਾਂ ਨੂੰ ਸੇਫ ਮਹਿਸੂਸ ਕਰਾਵਾਂਗੇ।
ਕਿਉਂਕਿ ਲਗਾਤਾਰ ਪਿੱਛੋਂ ਵੀ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਹ ਛੱਡਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੀ?
ਪਾਣੀ ਬਿਲਕੁਲ ਥੋੜਾ ਆ ਰਿਹਾ ਪਿੱਛੋਂ, ਜਿੰਨੇ ਕੁ ਦੀ ਅ, ਡੈਮ ਨੂੰ ਸੇਫ ਰੱਖਣ ਵਾਸਤੇ ਜਿੰਨਾ ਕੁ ਪਾਣੀ ਦੀ ਜ਼ਰੂਰਤ ਹੈ, ਕੋਈ ਏਡਾ ਖਾਸ ਨਹੀਂ ਹੈ। ਕੋਈ ਪੰਜਾਹ ਸੱਠ ਹਜ਼ਾਰ ਕਿਊਸਿਕ ਪਾਣੀ ਜਿਹੜਾ ਦਰਿਆ ਦੇ ਵਿੱਚ ਚੱਲ ਰਿਹਾ, ਜਿਹਦੇ ਨਾਲ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ ਹੈ। ਪਰ ਸ- ਜਿੱਥੇ ਕਿਤੇ ਬੰਨ੍ਹ ਨੂੰ ਢਾਹ ਲੱਗ ਜਾਂਦੀ ਹੈ ਜਾਂ ਲੱਗ ਗਈ ਹੋਈ ਆ, ਉਹਨੂੰ ਕਮਜ਼ੋਰ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਆਸੇ-ਪਾਸੇ ਫਸਲਾਂ ਨੇ ਔਰ ਫਸਲਾਂ ਦਾ ਨੁਕਸਾਨ ਫਿਰ ਕਈ ਵਾਰੀ ਵੱਡੇ ਪੱਧਰ ਤੇ ਹੋ ਜਾਂਦਾ।
ਕਈ ਵਾਰ ਜਦੋਂ ਇਸ ਤਰ੍ਹਾਂ ਦੀ ਢਾਹ ਲੱਗ ਜਾਂਦੀ ਹੈਗੀ ਆ, ਕਈ ਲੋਕ ਜਿਹੜੇ ਅਫਵਾਹਾਂ ਬਹੁਤ ਫੈਲਾ ਦਿੰਦੇ, ਕੀ ਕਹਿਣਾ ਚਾਹੋਗੇ?
ਉਹ ਹੁੰਦਾ ਹੀ ਆ, ਜਿੱਥੇ ਅ, ਲੋਕ ਪੈਨਿਕ ਹੋ ਜਾਂਦੇ ਆ, ਲੋਕਾਂ ਨੂੰ ਕਈ ਵਾਰੀ ਨਹੀਂ ਇਹੋ ਜਿਹੀਆਂ ਚੀਜ਼ਾਂ ਦਾ ਪਤਾ ਹੁੰਦਾ ਕਿ ਢਾਹ ਇੱਕ ਕੁਦਰਤੀ ਤੌਰ ਤੇ ਲੱਗਣ ਵਾਲਾ ਹੈਗਾ, ਇਹਦੇ ਵਿੱਚ ਤੁਸੀਂ ਰੋਕ ਨਹੀਂ ਸਕਦੇ, ਇਹਨੇ ਢਾਹ ਨੇ ਲੱਗਣਾ ਹੀ ਹੁੰਦਾ। ਜਿੱਥੇ ਕਿਤੇ ਅ, ਪਾਣੀ ਤੇਜ਼ ਵਹਾਅ ਦੇ ਨਾਲ ਲੰਘਦਾ ਆ, ਉੱਥੇ ਕਈ ਵਾਰ ਢਾਹ ਲੱਗ ਜਾਂਦੀ ਹੈ ਔਰ ਉਹ ਪ੍ਰਸ਼ਾਸਨ ਬੜਾ ਮੁਸਤੈਦ ਹੁੰਦਾ ਉਹਦੇ ਵਾਸਤੇ, ਨਾਲ ਦੀ ਨਾਲ ਉਹਨੂੰ ਕੰਟਰੋਲ ਵੀ ਕੀਤਾ ਜਾਂਦਾ। ਪਹਿਲਾਂ ਸ਼ੁਰੂਆਤ ਕਰ ਦਿੱਤੀ ਸੀ ਤੇ ਲੇਕਿਨ ਉਹਦੇ ਵਿੱਚ ਸੀਐਮ ਸਾਹਿਬ ਨੇ ਕੁਝ ਚੇਂਜ ਕੀਤੀਆਂ ਆ ਕਿ ਜਿਹੜੇ ਪਹਿਲਾਂ ਪੈਂਹਠ ਸੌ ਰੁਪਈਆ ਘਰਾਂ ਦੀ ਮੁਰੰਮਤ ਵਾਸਤੇ ਦਿੱਤਾ ਜਾਂਦਾ ਸੀ, ਉਹ ਉਹਨਾਂ ਨੇ ਆ- ਜਿਹੜੀ ਆ ਅਮਾਉਂਟ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਦਿੱਤਾ ਸੀ। ਔਰ ਉਹ ਕ੍ਰਾਈਟੀਰੀਆ ਜਿਹੜਾ I think ਪਿਛਲੇ ਅ, ਆਉਣ ਵਾਲੇ ਟਾਈਮ ਜਿਹੜਾ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਦਾ ਕ੍ਰਾਈਟੀਰੀਆ ਆ, ਉਹਦੇ ਨਾਲ ਮੇਲ ਨਹੀਂ ਖਾਂਦਾ, ਕਿਉਂਕਿ ਉਹ ਪੰਜਾਬ ਸਰਕਾਰ ਨੇ ਆਪਣੇ ਤੌਰ ਤੇ ਕਰਨਾ। ਸੈਂਟਰ ਗਵਰਨਮੈਂਟ ਜਿਹੜੀ ਉਹ ਸਿਰਫ ਪੈਂਹਠ ਸੌ ਰੁਪਈਆ ਦੇ ਰਹੀ ਹੈ ਔਰ ਇੱਕ ਲੱਖ ਵੀਹ ਹਜ਼ਾਰ ਰੁਪਏ ਜਿਹੜਾ ਉਹ ਅ, ਸਾਡੇ ਮਕਾਨਾਂ ਨੂੰ ਦੇ ਰਹੀ ਹੈ। ਇਹਦੇ ਵਾਸਤੇ ਸਪੈਸ਼ਲ ਸੈਸ਼ਨ ਵੀ ਲੱਗ ਰਿਹਾ, ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾਸ ਹੋ ਕੇ ਅ, ਪੰਜਾਬ ਸਰਕਾਰ ਅਧਿਕਾਰਤ ਤੌਰ ਤੇ ਜਿਹੜਾ ਆ ਉਹ ਜਿਹੜੇ ਥੋੜੇ ਬਹੁਤੇ ਮਕਾਨ ਕਿਸੇ ਦੇ ਡੈਮੇਜ ਹੋਏ, ਉਹਦੇ ਵਾਸਤੇ ਪੈਸੇ ਰਿਲੀਜ਼ ਕਰੇ।
ਇਹਨਾਂ ਦਾ ਨਿਰੀਖਣ ਕਰਨ ਲਈ ਐਸਡੀਐਮ ਸਾਹਿਬ ਦੀ ਡਿਊਟੀ ਲਗਾਈ ਗਈ ਜਾਂ ਕੋਈ ਹੋਰ ਇਹਨਾਂ ਪਟਵਾਰੀ ਜਾਂ?
ਅ, ਬਿਲਕੁਲ, ਇਹਦੇ ਵਾਸਤੇ ਪਟਵਾਰੀਆਂ ਦੀ ਡਿਊਟੀ ਬਕਾਇਦਾ ਲੱਗੀ ਹੋਈ ਆ। ਸਾਰੇ ਜਿਹੜੇ ਪਟਵਾਰੀ ਆ, ਅ, ਤਕਰੀਬਨ ਤਕਰੀਬਨ ਨਕੋਦਰ ਹਲਕੇ ਦਾ ਜਿਹੜਾ ਸਰਵੇ ਉਹ ਹੁਣ ਮਕਾਨਾਂ ਦਾ ਹੋ ਚੁੱਕਿਆ ਹੈ ਅ, ਜਾਂ ਨੀਅਰ ਅਬਾਊਟ ਕੋਈ ਨੇੜੇ ਤੇੜੇ ਹੋਣ ਵਾਲਾ ਕੋਈ ਥੋੜਾ ਬਹੁਤਾ ਰਹਿੰਦਾ ਹੋਏਗਾ। ਹੁਣ ਫਸਲਾਂ ਦੀ ਗਿਰਦਾਵਰੀ ਸਟਾਰਟ ਹੋ ਗਈ ਹੈ। ਅਸੀਂ ਜਿਹੜਾ ਸਪੈਸ਼ਲ ਸੈਸ਼ਨ ਹੈ ਸਾਡਾ ਦੋ ਦਿਨ ਦਾ, ਉਹਦੇ ਵਿੱਚ ਇਹ ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੇ ਟਾਈਮ ਦੇ ਵਿੱਚ ਛੱਡੀਆਂ ਹੋਈਆਂ ਨੇ, ਇੱਕ ਕਿਸਮ ਦਾ ਮਜ਼ਾਕ ਹੀ ਹੈ ਲੋਕਾਂ ਦੇ ਨਾਲ, ਪੈਂਹਠ ਸੌ ਰੁਪਏ ਦੇ ਨਾਲ ਤਾਂ ਦੋ ਬਾਲੇ ਵੀ ਨਹੀਂ ਬਦਲੇ ਜਾ ਸਕਦੇ। ਔਰ ਉਹਦਾ ਜਿਹੜਾ ਸਾਡਾ ਆਉਣ ਵਾਲੇ ਸੈਸ਼ਨ ਦੇ ਵਿੱਚ ਅਧਿਕਾਰਤ ਤੌਰ ਤੇ ਪੰਜਾਬ ਸਰਕਾਰ ਨੇ ਉਹਨੂੰ ਮਤੇ ਨੂੰ ਪਾਸ ਕਰਕੇ, ਆਪਣੇ ਕਾਨੂੰਨ ਨੂੰ ਪਾਸ ਕਰਕੇ ਉਹਦੇ ਤਹਿਤ ਲੋਕਾਂ ਨੂੰ ਜਿਹੜੀ ਉਹ ਰਾਹਤ ਦਿੱਤੀ ਜਾਵੇ।